ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਗਾੜੀ ਵਿਖੇ ਬੇਅਦਬੀ ਹੋਣੀ, ਬਾਈਬਲ ਗੋਲੀ ਕਾਂਡ ਹੋਣਾ, ਗੁਰਮੀਤ ਰਾਮ ਰਹੀਮ ਨੂੰ ਬਿਨਾਂ ਮੰਗਿਆਂ ਮਾਫੀ ਦਿੱਤੀ ਜਾਣੀ, ਤਿੰਨ ਸੌ ਅਠਾਈ ਸਰੂਪ ਜਿਹੜੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋ ਜਾਣੇ, ਡੀਜੀਪੀ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਲਾਉਣਾ ਜੋ ਸਿੱਖ ਨੌਜਵਾਨਾਂ ਦਾ ਕਾਤਲ ਆ। ਇਸੇ ਤਰ੍ਹਾਂ ਹੀ ਹਜ਼ਾਰ ਆਲਮ ਤੇ ਬਲੈਕ ਕੈਟਸ ਦੇ ਰਾਹੀਂ ਸਿੱਖ ਨੌਜਵਾਨੀ ਦਾ ਜਿਹੜਾ ਉਹਨੇ ਜਿਹੜਾ ਵਾ ਸ਼ਿਕਾਰ ਕੀਤਾ, ਝੂਠੇ ਪੁਲਿਸ ਮੁਕਾਬਲਿਆਂ 'ਚ ਉਹਨਾਂ ਨੂੰ ਸ਼ਹੀਦ ਕੀਤਾ। ਇਹਨਾਂ ਸਾਰੇ ਅਫਸਰਾਂ ਨੂੰ ਜਿਹੜਾ ਵਾ ਢੀਂਡਸਿਆਂ ਤੇ ਬਾਦਲਾਂ ਨੇ ਜਿਹੜਾ ਵਾ ਇਕੱਠਿਆਂ ਗਲ ਲਾਇਆ ਜਦੋਂ ਦਸ ਸਾਲ ਇਹ ਸਰਕਾਰ 'ਚ ਰਹੇ ਆ। ਚਾਰ ਨੌਜਵਾਨ ਜਿਹੜੇ ਆ All India Sikh Student Federation ਦੇ ਜਿਹੜੇ ਆ ਸ਼ਹੀਦ ਹੋ ਗਏ ਸੀ, ਉਹਨਾਂ ਦੇ ਮੂੰਹਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ ਹਜ਼ਾਰ ਆਲਮ ਹੋਣਾਂ ਨੇ। ਉਹਨਾਂ ਦੀ ਜਾਂਚ ਰਿਪੋਰਟ ਵੀ ਜਿਹੜੀ ਆ ਬਾਦਲਾਂ ਨੇ ਅੱਜ ਤੱਕ ਜਿਹੜੀ ਆ ਸਾਹਮਣੇ ਨਹੀਂ ਆਉਣ ਦਿੱਤੀ। ਬਾਦਲਾਂ ਨੇ ਪੰਥਕ ਸੰਸਥਾਵਾਂ ਦਾ ਵੀ ਘਾਣ ਕੀਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੁੱਤ ਮੋਹ ਝਾਣ ਕੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਢੀਂਡਸਿਆਂ ਨੂੰ, ਭੂੰਦੜਾਂ ਨੂੰ, ਹੋਰ ਵਡਾਲਾ ਸਾਹਿਬ ਨੂੰ, ਵੱਡੇ ਵੱਡੇ ਟੌਹੜਾ ਸਾਹਿਬ ਉਹਨਾਂ ਨੂੰ, ਵੱਡੇ ਵੱਡੇ ਆਗੂਆਂ ਨੂੰ ਇਗਨੋਰ ਕਰਕੇ ਤੇ ਪੁੱਤ ਮੋਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਕੱਲ੍ਹ ਦੇ ਜਵਾਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਜਿਹੜੀ ਆ ਸੌਂਪ ਦਿੱਤੀ। ਅਕਾਲ ਤਖਤ ਸਾਹਿਬ ਤੇ ਉਹਨਾਂ ਜਿਹੜੀਆਂ ਨੇ ਸਹੁੰਆਂ ਖਾਧੀਆਂ ਸੀ ਕਿ ਮੈਂ ਬਾਦਲਾਂ ਨਾਲ ਕਦੇ ਸਮਝੌਤਾ ਨਹੀਂ ਕਰੂੰਗਾ, ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲਾਂ ਤੋਂ ਆਜ਼ਾਦ ਕਰਾਊਂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਊਂਗਾ, ਪੰਥਕ ਸੰਸਥਾਵਾਂ ਮੈਂ ਬਾਦਲਾਂ ਤੋਂ ਆਜ਼ਾਦ ਕਰਾਊਂਗਾ। ਅੱਜ ਉਹ ਸੰਸਥਾਵਾਂ ਆਜ਼ਾਦ ਹੋ ਗਈਆਂ। ਲੋਕਾਂ ਨੂੰ ਇਹ ਵਿਖਾਵਾ ਕਰਦੇ ਰਹੇ ਆ ਵੀ ਅਸੀਂ ਬੇਅਦਬੀ ਕਰਕੇ, ਬਾਈਬਲ ਕਰਕੇ, ਰਾਮ ਰਹੀਮ ਕਰਕੇ ਵੱਖ ਹੋਏ ਆ, ਪਰ ਜਿੱਦਣ ਇਹ ਕਾਂਡ ਵਾਪਰੇ ਉਦਣ ਤੇ ਜਿਹੜੇ ਸੱਤਾ ਦੇ ਨਾਲ ਆਨੰਦ ਮਾਣ ਰਹੇ ਸੀ। ਤੇ ਇੱਕ ਨਾ ਪੰਜਾਬ 'ਚ ਕਹਾਵਤ ਆ, ਥੁੱਕ ਕੇ ਚੱਟਣਾ, ਇਹ ਥੁੱਕ ਕੇ ਚੱਟਣ ਵਾਲੀ ਗੱਲ ਹੋਈ ਆ। ਬਾਦਲਾਂ ਦੇ ਨਾਲ ਭਾਵੇਂ ਹਜ਼ਾਰ ਢੀਂਡਸੇ ਰਲ ਜਾਣ, ਬਾਦਲਾਂ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਸਰਵਾਈਵ ਨਹੀਂ ਕਰ ਸਕਦਾ।
ਲਗੇ ਛੇ ਸਾਲ ਤੋਂ ਲਗਾਤਾਰ ਇੱਕੋ ਹੀ ਚਰਚਾ ਕੀਤੀ ਜਾ ਰਹੀ ਹੈ ਕਿ ਬਾਦਲ ਪਰਿਵਾਰ ਨੇ ਪੰਥ ਨੂੰ ਰੋਲ ਕੇ ਰੱਖ ਦਿੱਤਾ। ਲਗਾਤਾਰ ਬਾਦਲ ਪਰਿਵਾਰ ਦੇ ਨਿਸ਼ਾਨੇ ਸਾਧੇ ਗਏ ਔਰ ਉਸ ਦੇ ਵਿੱਚ ਵੀ ਇੱਕ ਸ਼ਖਸ, ਇੱਕ ਵਿਅਕਤੀ ਸਭ ਤੋਂ ਉੱਪਰ, ਔਰ ਉਹਨਾਂ ਦਾ ਨਾਮ ਸੁਖਦੇਵ ਸਿੰਘ ਢੀਂਡਸਾ, ਔਰ ਜਾਣੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਮ ਨਾਲ। ਪਰ ਹਾਲ ਹੀ ਦੇ ਵਿੱਚ ਅਚਾਨਕ ਇੱਕ ਇਹੋ ਜਿਹਾ ਫੇਰਬਦਲ ਹੋਇਆ ਜਿਸ ਨੇ ਛੇ ਸਾਲਾਂ ਦੀ ਉਸ ਸਾਰੀ ਮਿਹਨਤ ਨੂੰ ਹੇਠਾਂ ਸਿੱਟ ਦਿੱਤਾ। ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਇਸ ਉੱਤੇ ਕੀ ਕਹਿਣਾ ਆ, ਉਹ ਜਾਣਨ ਵਾਲੀ ਗੱਲ ਹੈ, ਕਿਉਂਕਿ ਇਸ ਤੋਂ ਪਹਿਲਾਂ ਸਿਰਫ ਸੁਖਦੇਵ ਸਿੰਘ ਢੀਂਡਸਾ ਦਾ ਉਹ ਬਿਆਨ ਸਾਹਮਣੇ ਆਉਂਦਾ ਹੈ ਜਿਸ ਦੇ ਵਿੱਚ ਉਹਨਾਂ ਨੇ ਗਲਵੱਕੜੀ ਪਾ ਲਈ ਬਾਦਲ ਪਰਿਵਾਰ ਦੇ ਨਾਲ, ਵਾਪਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਲਈ। ਪਰ ਇਹਨਾਂ ਮਾਮਲਿਆਂ ਨੂੰ ਲੈ ਕੇ, ਇਹਨਾਂ ਮਸਲਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਕੀ ਸੋਚਦਾ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਫਿਲਹਾਲ ਸਾਡੇ ਨਾਲ ਭਾਈ ਮਨਜੀਤ ਸਿੰਘ ਭੋਮਾ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਜਲੰਧਰ ਆਏ ਹੋ, ਤੁਹਾਡਾ ਬਹੁਤ ਸਵਾਗਤ ਹੈ।
ਧੰਨਵਾਦ ਬਹੁਤ ਬਹੁਤ ਜੀ।
ਜੋ ਜੋ ਹਾਲਾਤ ਲੰਘੇ ਕੱਲ ਬਣੇ ਨੇ, ਜੋ ਚੀਜ਼ਾਂ ਹੋਈਆਂ ਨੇ, ਅਚਾਨਕ ਛੇ ਸਾਲ ਦਾ ਜਿਹੜਾ ਕੁੜੱਤਣ ਸੀਗਾ, ਅਚਾਨਕ ਗਲਵੱਕੜੀ ਪੈ ਗਈ, ਅਚਾਨਕ ਦੁਬਾਰਾ ਸ਼ਮੂਲੀਅਤ ਹੋ ਗਈ, ਇਹ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਅਚਾਨਕ ਹੋਈ ਇਸ ਚੀਜ਼ ਨੂੰ?
ਵੇਖੋ, ਜੋ ਬਾਦਲ ਪਰਿਵਾਰ ਨੇ ਦਸ ਸਾਲ ਪਿਛਲੇ ਲਗਾਤਾਰ ਸਰਕਾਰ ਚਲਾਈ ਸੀ, ਉਹਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਗਾੜੀ ਵਿਖੇ ਬੇਅਦਬੀ ਹੋਣੀ, ਬਹਿਬਲ ਗੋਲੀ ਕਾਂਡ ਹੋਣਾ, ਗੁਰਮੀਤ ਰਾਮ ਰਹੀਮ ਨੂੰ ਬਿਨਾਂ ਮੰਗਿਆਂ ਮਾਫੀ ਦਿੱਤੀ ਜਾਣੀ, ਤਿੰਨ ਸੌ ਅਠਾਈ ਸਰੂਪ ਜਿਹੜੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁੰਮ ਹੋ ਜਾਣੇ, ਡੀਜੀਪੀ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਲਾਉਣਾ ਜੋ ਸਿੱਖ ਨੌਜਵਾਨਾਂ ਦਾ ਕਾਤਲ ਆ। ਇਸੇ ਤਰ੍ਹਾਂ ਹੀ ਹਜ਼ਾਰ ਆਲਮ ਜਿਹਨੇ ਬਲੈਕ ਕੈਟਸ ਪਾਲੀਆਂ ਸੀ ਤੇ ਬਲੈਕ ਕੈਟਸ ਦੇ ਰਾਹੀਂ ਸਿੱਖ ਨੌਜਵਾਨੀ ਦਾ ਜਿਹੜਾ ਉਹਨੇ ਜਿਹੜਾ ਵਾ ਸ਼ਿਕਾਰ ਕੀਤਾ, ਝੂਠੇ ਪੁਲਿਸ ਮੁਕਾਬਲਿਆਂ 'ਚ ਉਹਨਾਂ ਨੂੰ ਸ਼ਹੀਦ ਕੀਤਾ। ਇਹਨਾਂ ਸਾਰੇ ਅਫਸਰਾਂ ਨੂੰ ਜਿਹੜਾ ਵਾ ਢੀਂਡਸਿਆਂ ਤੇ ਬਾਦਲਾਂ ਨੇ ਜਿਹੜਾ ਵਾ ਇਕੱਠਿਆਂ ਗਲ ਲਾਇਆ ਜਦੋਂ ਦਸ ਸਾਲ ਇਹ ਸਰਕਾਰ 'ਚ ਰਹੇ ਆ। ਹਜ਼ਾਰ ਆਲਮ ਤੁਹਾਡੇ ਇੱਥੇ ਜਲੰਧਰ ਐਸਐਸਪੀ ਹੁੰਦਾ ਸੀ, ਦਰਬਾਰਾ ਸਿੰਘ ਗੁਰੂ ਡਿਪਟੀ ਕਮਿਸ਼ਨਰ ਹੁੰਦਾ ਸੀ। ਇਹਨਾਂ ਦੀ ਦੇਖ ਰੇਖ ਹੇਠ ਨਕੋਦਰ ਉੱਨੀ ਸੌ ਛਿਆਸੀ ਦੇ ਵਿੱਚ ਇੱਕ ਨਕੋਦਰ ਕਾਂਡ ਹੋਇਆ ਸੀ ਤੇ ਉਹਦੇ ਵਿੱਚ ਚਾਰ ਨੌਜਵਾਨ ਜਿਹੜੇ ਆ All India Sikh Student Federation ਦੇ ਜਿਹੜੇ ਆ ਸ਼ਹੀਦ ਹੋ ਗਏ ਸੀ। ਉਹਨਾਂ ਦੇ ਮੂੰਹਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ ਹਜ਼ਾਰ ਆਲਮ ਹੋਣਾਂ ਨੇ। ਉਹਨਾਂ ਦੀ ਜਾਂਚ ਰਿਪੋਰਟ ਵੀ ਜਿਹੜੀ ਆ ਬਾਦਲਾਂ ਨੇ ਅੱਜ ਤੱਕ ਜਿਹੜੀ ਆ ਸਾਹਮਣੇ ਨਹੀਂ ਆਉਣ ਦਿੱਤੀ। ਤੇ ਜਿਹੜੇ ਦੋਸ਼ੀ ਸੀ, ਭਾਵੇਂ ਉਹ ਦਰਬਾਰਾ ਸਿੰਘ ਗੁਰੂ ਸੀ, ਭਾਵੇਂ ਹਜ਼ਾਰ ਆਲਮ ਸੀ, ਉਹ ਇਹਨਾਂ ਨੇ ਆਪਣੇ ਅਕਾਲੀ ਦਲ ਦਾ ਜਿਹੜਾ ਵਾ ਉਹਨਾਂ ਨੂੰ ਅਹੁਦੇਦਾਰੀ ਦਿੱਤੀਆਂ, ਐਮ ਐਲ ਏ ਬਣਾਇਆ, ਉਹਦੀ ਘਰ ਦੀ ਹਜ਼ਾਰ ਆਲਮ ਦੀ ਨੂੰ ਸੰਸਦੀ ਸਕੱਤਰ ਬਣਾਇਆ, ਸੁਮੇਧ ਸੈਣੀ ਹੋਣਾਂ ਨੂੰ ਜਿਹੜਾ ਵਾ ਇਹਨੇ ਡੀਜੀਪੀ ਜਿਹੜਾ ਵਾ ਪੰਜਾਬ ਲਾਇਆ ਤੇ ਪੰਜਾਬ ਦੀ ਇਹਨਾਂ ਨੇ ਲੁੱਟ ਖਸੁੱਟ ਜਿਹੜੀ ਆ ਕੀਤੀ ਬਾਦਲਾਂ ਨੇ। ਦੂਸਰੀ ਗੱਲ ਇਹ ਸੀ ਵੀ ਬਾਦਲਾਂ ਨੇ ਪੰਥਕ ਸੰਸਥਾਵਾਂ ਦਾ ਵੀ ਘਾਣ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ All India Sikh Student Federation ਨੂੰ ਖਤਮ ਕਰਨ ਦਾ ਜਿਹੜਾ ਵਾ ਹਰ ਹੀਲਾ, ਢੰਗ, ਤਰੀਕਾ ਜਿਹੜਾ ਵਾ ਉਹਨਾਂ ਨੇ ਜਿਹੜਾ ਵਾ ਵਰਤਿਆ। ਇਸੇ ਤਰ੍ਹਾਂ ਦਮਦਮੀ ਟਕਸਾਲ ਨੂੰ ਵੀ ਉਹਨਾਂ ਜਿਹੜਾ ਵਾ ਆਪਸੀ ਪਾਟੋ ਧਾੜ ਦੇ ਰਾਹੀਂ ਖਤਮ ਕਰਨ ਦੀ ਜਿਹੜੀ ਆ ਕੋਸ਼ਿਸ਼ ਜਿਹੜੀ ਆ ਕੀਤੀ। ਦੂਸਰੀ ਗੱਲ ਸੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟਕਸਾਲੀ ਆਗੂ ਸੀ, ਕੁਰਬਾਨੀ ਵਾਲੇ ਆਗੂ ਸੀ, ਉਹਨਾਂ ਨੂੰ ਪਿਛਾਂਹ ਕਰਕੇ ਇੱਕ ਮੰਡੀਰ ਕਿਸਮ ਦੀ ਕਲੀਨ ਸਵੀਪ ਲੀਡਰਸ਼ਿਪ ਜਿਹੜੀ ਆ ਲਿਆਂਦੀ, ਜਿਨ੍ਹਾਂ ਦਾ ਸਿੱਖੀ ਸਿਧਾਂਤਾਂ ਨਾਲ ਕੋਈ ਸੰਬੰਧ ਨਹੀਂ ਸੀ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸੰਬੰਧ ਨਹੀਂ ਸੀ। ਇਹ ਸਾਰੀ ਟੀਮ ਸੁਖਬੀਰ ਸਿੰਘ ਬਾਦਲ ਨੂੰ ਪ੍ਰੋਜੈਕਟ ਕਰਨ ਲਈ ਜਿਹੜਾ ਵਾ ਹੋਂਦ ਵਿੱਚ ਜਿਹੜੀ ਆ ਲਿਆਂਦੀ ਗਈ ਤੇ ਟਕਸਾਲੀ ਲੀਡਰਸ਼ਿਪ ਨੂੰ ਪਿਛਾਂਹ ਕਰਨ ਲਈ ਜਿਹੜਾ ਵਾ ਇੱਕ ਡੂੰਘੀ ਰਣਨੀਤੀ ਤਹਿਤ ਕਦੇ ਕਿਸੇ ਲੀਡਰਸ਼ਿਪ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਕਰਤਾ ਜਾਂ ਮਜਬੂਰ ਜਾਣ ਲਈ ਮਜਬੂਰ ਕਰ ਦਿੱਤਾ, ਤੇ ਉਹ ਲੀਡਰਸ਼ਿਪ ਸਾਹਮਣੇ ਲੈ ਆਂਦੀ ਜਿਨ੍ਹਾਂ ਦਾ ਪੰਜਾਬ ਦੇ ਦਰਦ ਨਾਲ, ਪੰਜਾਬ ਦੇ ਮਸਲਿਆਂ ਨਾਲ, ਪੰਥ ਦੇ ਮਸਲਿਆਂ ਨਾਲ, ਪੰਥ ਦੇ ਸਿਧਾਂਤਾਂ ਦੇ ਨਾਲ ਹੀ ਕੋਈ ਵਾਹ ਵਾਸਤਾ ਨਹੀਂ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੁੱਤ ਮੋਹ ਝਾਣ ਕੇ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਢੀਂਡਸਿਆਂ ਨੂੰ, ਭੂੰਦੜਾਂ ਨੂੰ, ਹੋਰ ਵਡਾਲਾ ਸਾਹਿਬ ਨੂੰ, ਵੱਡੇ ਵੱਡੇ ਟੌਹੜਾ ਸਾਹਿਬ ਨੂੰ, ਵੱਡੇ ਵੱਡੇ ਆਗੂਆਂ ਨੂੰ ਇਗਨੋਰ ਕਰਕੇ ਤੇ ਪੁੱਤ ਮੋਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਕੱਲ੍ਹ ਦੇ ਜਵਾਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਦੇ ਵਿੱਚ ਜਿਹੜੀ ਆ ਸੌਂਪ ਦਿੱਤੀ, ਤੇ ਉਹਦਾ ਜੋ ਹਸ਼ਰ ਹੋਇਆ ਵਾ ਪੁੱਤ ਮੋਹ 'ਚ ਜਾਂ ਜੋ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਅੱਜ ਅਕਾਲੀ ਦਲ ਆ ਕਿ ਅੱਜ ਕਿਤੇ ਵੀ ਉਸ ਅਕਾਲੀ ਦਲ ਦੇ ਜਿਹੜਾ ਵਾ ਜੋ ਮੈਂ ਪਹਿਲਾਂ ਮੁੱਦੇ ਦੱਸੇ ਉਹਨਾਂ ਕਰਕੇ ਪੰਜਾਬ 'ਚ ਕਿਤੇ ਇਹਨਾਂ ਦੇ ਪੈਰ ਨਹੀਂ ਲੱਗ ਰਹੇ, ਤੇ ਪੰਜਾਬ ਦੀ ਅਸੈਂਬਲੀ 'ਚ ਸਿਰਫ ਦੋ ਇਹਨਾਂ ਕੋਲ ਜਿਹੜੇ ਨੇ ਵਿਧਾਇਕ ਹੈਗੇ ਆ। ਤੇ ਗਾਂਹ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਦੋਂ ਵੀ ਚੋਣਾਂ ਹੋਈਆਂ, ਜਿਸ ਤਰ੍ਹਾਂ ਪੰਜਾਬ ਦੀ ਰਾਜਨੀਤੀ 'ਚੋਂ ਬਾਦਲਾਂ ਦਾ ਸਫਾਇਆ ਹੋਇਆ ਵਾ, ਇਸੇ ਤਰ੍ਹਾਂ ਹੀ ਸਮੁੰਦਰੀ ਹਾਲ 'ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਬਾਦਲਾਂ ਦਾ ਪੂਰੇ ਪੂਰੇ ਦਾ ਪੂਰਾ ਜਿਹੜਾ ਵਾ ਇਹਨਾਂ ਦਾ ਸਫਾਇਆ ਹੋਊਗਾ। ਪੰਜਾਬ 'ਚ ਨਵੀਂ ਨੌਜਵਾਨ ਸਿੱਖ ਲੀਡਰਸ਼ਿਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਰਾਹੀਂ ਜਿੱਤ ਕੇ ਜਿਹੜਾ ਵਾ ਉਹ ਸਾਹਮਣੇ ਆਏਗੀ। ਰਹਿ ਗਈ ਗੱਲ ਹੁਣ ਢੀਂਡਸਾ ਸਾਹਿਬ ਦੀ। ਢੀਂਡਸਾ ਸਾਹਿਬ ਨੇ ਵੀ ਪੁੱਤ ਮੋਹ 'ਚ ਪੈ ਕੇ ਸਾਰੀ ਪਾਰਟੀ ਨੂੰ ਅੱਖੋਂ ਪਰੋਖਾ ਕਰਕੇ, ਸਾਰੀ ਲੀਡਰਸ਼ਿਪ ਨੂੰ ਅੱਖੋਂ ਪਰੋਖਾ ਕਰਕੇ, ਸਿਧਾਂਤਾਂ ਨੂੰ ਅੱਖੋਂ ਪਰੋਖਿਆ ਕਰਕੇ, ਅਕਾਲ ਤਖਤ ਸਾਹਿਬ ਤੇ ਉਹਨਾਂ ਜਿਹੜੀਆਂ ਨੇ ਸਹੁੰਆਂ ਖਾਧੀਆਂ ਸੀ ਕਿ ਮੈਂ ਬਾਦਲਾਂ ਨਾਲ ਕਦੇ ਸਮਝੌਤਾ ਨਹੀਂ ਕਰੂੰਗਾ, ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲਾਂ ਤੋਂ ਆਜ਼ਾਦ ਕਰਾਊਂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਾਊਂਗਾ, ਪੰਥਕ ਸੰਸਥਾਵਾਂ ਮੈਂ ਬਾਦਲਾਂ ਤੋਂ ਆਜ਼ਾਦ ਕਰਾਊਂਗਾ। ਅੱਜ ਉਹ ਸੰਸਥਾਵਾਂ ਆਜ਼ਾਦ ਹੋ ਗਈਆਂ, ਅੱਜ ਵੀ ਬਾਦਲਾਂ ਦੀਆਂ ਗੁਲਾਮ ਨੇ। ਸਗੋਂ ਢੀਂਡਸਾ ਖੁਦ ਬਾਦਲਾਂ ਤੋਂ ਇਹ ਸਾਰੀਆਂ ਸੰਸਥਾਵਾਂ ਆਜ਼ਾਦ ਕਰਾਉਂਦਾ ਕਰਾਉਂਦਾ ਅੱਜ ਖੁਦ ਬਾਦਲਾਂ ਦਾ ਮੁੜ ਗੁਲਾਮ ਹੋ ਗਿਆ।
ਤੁਸੀਂ ਇੱਕ ਗੱਲ ਆਖੀ ਕਿ ਪੁੱਤ ਮੋਹ ਦੇ ਵਿੱਚ ਢੀਂਡਸਾ ਸਾਹਿਬ ਵੀ ਰੁੜ ਗਏ, ਪਰ ਇਹ ਗੱਲ ਕਹਿ ਦੇਣੀ ਬਹੁਤ ਵੱਡੀ ਗੱਲ ਆ। ਹਾਲ ਹੀ ਦੇ ਵਿੱਚ ਭਾਵੇਂ ਗੱਲਾਂ ਚੱਲ ਰਹੀਆਂ ਸੀ, ਭਾਵੇਂ ਉਹ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਸੀਗੀਆਂ, ਉਹਨਾਂ ਦਾ ਕੋਈ ਪ੍ਰਮਾਣ ਨਹੀਂ ਸੀਗਾ, ਪਰ ਇਹ ਗੱਲ ਮਾਈਕ ਦੇ ਉੱਤੇ ਕਹਿ ਦੇਣੀ, ਤੁਸੀਂ ਪ੍ਰਮਾਣ ਦਿੰਦੇ ਹੋ ਕਿ ਉਹਨਾਂ ਨੇ ਪੁੱਤ ਮੋਹ ਦੇ ਵਿੱਚ ਆ ਕੇ ਹੀ ਉੱਥੇ ਵਾਪਸ ਪੱਲਾ ਫੜਿਆ?
ਬਿਲਕੁਲ, ਮੈਂ ਹੰਡਰਡ ਪਰਸੈਂਟ ਇਹ ਗੱਲ ਕਹਿਣਾ ਵਾਂ ਕਿ ਇਹ ਹੋ ਸਕਦਾ ਢੀਂਡਸਾ ਸਾਹਿਬ ਨਾ ਜਾਣਾ ਚਾਹੁੰਦੇ ਹੋਣ, ਪਰ ਪੁੱਤ ਨੇ ਮਜਬੂਰੀ ਖਾਤਰ ਉਹਨਾਂ ਨੂੰ ਮਜਬੂਰ ਕਰਕੇ ਜਿਹੜਾ ਵਾ ਸੁਖਬੀਰ ਦੇ ਗੋਡਿਆਂ ਤੇ ਜਿਹੜਾ ਵਾ ਢੀਂਡਸਾ ਸਾਹਿਬ ਦੀ ਮੈਂ ਕਹਿੰਦਾ ਵਾ ਪੁੱਤ ਨੇ ਇਨਸਲਟ ਕਰਾਈ ਆ। ਇਸ ਬਜ਼ੁਰਗ ਅਵਸਥਾ ਦੇ ਵਿੱਚ ਪਰਮਿੰਦਰ ਢੀਂਡਸੇ ਨੂੰ ਅਜਿਹਾ ਫੈਸਲਾ ਆਪਣੇ ਬਾਪ ਨੂੰ ਨਹੀਂ ਲੈਣ ਦੇਣਾ ਚਾਹੀਦਾ, ਨਾ ਅਜਿਹੇ ਹਾਲਾਤ ਖੜੇ ਕਰਨੇ ਚਾਹੀਦੇ ਸੀ। ਪਰਮਿੰਦਰ ਸਿੰਘ ਢੀਂਡਸਾ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀਆਂ ਮੀਟਿੰਗਾਂ ਦੇ ਵਿੱਚ ਸੰਜੀਦਾ ਹੋ ਕੇ ਨਾ ਕਦੇ ਬੋਲਿਆ, ਨਾ ਉਹਨੇ ਸੰਜੀਦਾ ਹੋ ਕੇ ਸ਼੍ਰੋਮਣੀ ਸੰਯੁਕਤ ਅਕਾਲੀ ਦਲ ਦੇ ਵਿੱਚ ਕਦੇ ਕੰਮ ਕੀਤਾ। ਉਹਦਾ ਦਿਲ ਬਾਦਲਾਂ ਨਾਲ ਹੀ ਰਿਹਾ, ਖਾਸ ਕਰਕੇ ਮਜੀਠੀਏ ਦੇ ਨਾਲ ਉਹਦੀ ਦੋਸਤੀ ਆ, ਤੇ ਅੱਜ ਵੀ ਮਜੀਠੀਆ ਸੁਖਬੀਰ ਉਹਨੂੰ ਦੋਸਤੀ ਕਰਕੇ ਬਾਹਰ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਜੋ ਜਿਹੜਾ ਵਾ ਗੁੱਲ ਆ ਮਜੀਠੀਏ ਤੇ ਜਿਹੜੀ ਸੁਖਬੀਰ ਬਾਦਲ ਦੀ ਇਹ ਪਰਮਿੰਦਰ ਢੀਂਡਸੇ ਤੇ ਮਜੀਠੀਏ ਦੀ ਜਿਹੜੀ ਦੋਸਤੀ ਆ, ਉਹਦੀ ਇਹ ਕੱਲ੍ਹ ਰਿਜ਼ਲਟ ਸੀ ਕਿ ਇਹਨਾਂ ਦੀ ਦੋਸਤੀ ਉੱਧਰ ਗਈ ਆ, ਬਾਕੀ ਸੰਯੁਕਤ ਅਕਾਲੀ ਦਲ ਤੇ ਅੱਜ ਵੀ ਤੁਹਾਡੇ ਸਾਹਮਣੇ।
ਨਹੀਂ ਨਹੀਂ, ਜੇ ਜੇ ਦੋਸਤੀ ਰਹੀ ਹੈ ਤਾਂ ਫਿਰ ਪਿਛਲੇ ਛੇ ਸਾਲ ਗਾਲਾਂ ਕਾਹਨੂੰ ਕੱਢਦੇ ਰਹੇ ਉਹਨਾਂ ਨੂੰ?
ਵੇਖੋ, ਉਦੋਂ ਹਾਲਾਤ ਕੁਛ ਹੋਰ ਸੀ। ਉਦੋਂ ਬਾਦਲ ਕੇ ਇਹਨਾਂ ਦੇ ਇੰਨੇ ਜ਼ਿਆਦਾ ਵਿਰੁੱਧ ਸੀ, ਇਹ ਜੋ ਮੰਗਦੇ ਸੀ ਉਹ ਇਹਨਾਂ ਨੂੰ ਭਾਅ ਨਹੀਂ ਸੀ ਦਿੰਦੇ।
ਮੰਗਦੇ ਕੀ ਸੀ?
ਵੱਡੇ ਆ ਉਹਦੇ ਅਦਾਰੇ ਮੰਗਦੇ, ਵੱਡੀਆਂ ਟਿਕਟਾਂ ਮੰਗਦੇ, ਉਹ ਨਹੀਂ ਸੀ ਦਿੰਦੇ। ਇਹ ਕੁਛ ਦਾ ਲੋਕਾਂ ਨੂੰ ਇਹ ਵਿਖਾਵਾ ਕਰਦੇ ਰਹੇ ਆ ਵੀ ਅਸੀਂ ਬੇਅਦਬੀ ਕਰਕੇ, ਬਾਈਬਲ ਕਰਕੇ, ਰਾਮ ਰਹੀਮ ਕਰਕੇ ਵੱਖ ਹੋਏ ਆ। ਪਰ ਜਿੱਦਣ ਇਹ ਕਾਂਡ ਵਾਪਰੇ, ਉਦਣ ਤੇ ਜਿਹੜੇ ਸੱਤਾ ਦੇ ਨਾਲ ਆਨੰਦ ਮਾਣ ਰਹੇ ਸੀ, ਉਹ ਸਭ ਝੂਠੀਆਂ ਗੱਲਾਂ ਸਾਬਤ ਹੋਈਆਂ ਨੇ। ਜੋ ਅੱਜ ਇਹਨਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਨਾਲ ਜਿਹੜਾ ਵਾ ਵਿਸ਼ਵਾਸਘਾਤ ਕੀਤਾ, ਕੌਮ ਦੇ ਨਾਲ ਵੀ ਵਿਸ਼ਵਾਸਘਾਤ ਇਹਨਾਂ ਜਿਹੜਾ ਵਾ ਕੀਤਾ, ਤੇ ਅੱਜ ਮੁੜ ਬਾਦਲਾਂ ਦੇ ਨਾਲ ਜਾ ਕੇ ਰਲ ਗਏ।
ਨਹੀਂ, ਬਾਦਲਾਂ ਨੇ ਠੀਕ ਹੈ, ਬਾਦਲ ਪਰਿਵਾਰ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਨਹੀਂ ਦਿੱਤੀ ਕੁਰਸੀ ਮੁੜ ਕੇ, ਤਾਂ ਕਰਕੇ ਅਲੱਗਾ ਹੋ ਗਏ, ਤੁਹਾਡਾ ਇਹ ਕਹਿਣਾ। ਤੇ ਹੁਣ ਬਾਦਲ ਪਰਿਵਾਰ ਨੂੰ ਇਹਨਾਂ ਦੇ ਵਿੱਚ ਕੀ ਦਿਖ ਗਿਆ ਕਿ ਹੁਣ ਵਾਪਸ ਕੁਰਸੀ ਦੀ ਆਫਰ ਕਰਤੀ ਹੈ?
ਨਹੀਂ, ਹੁਣ ਅੱਗੇ ਜੋ ਇਹ ਮੰਗਦੇ ਸੀ, ਹੁਣ ਨਾ ਇਹ ਬਿਨਾਂ ਸ਼ਰਤ ਹੀ ਆ ਵੀ ਬਸ ਇੱਕ ਪਰਮਿੰਦਰ ਨੂੰ ਸੈੱਟ ਕਰ ਲਓ ਤੇ ਬਸ ਸਾਰਾ ਬਾਕੀ ਸਾਡੀ ਕੋਈ ਡਿਮਾਂਡ ਨਹੀਂ ਹੈਗੀ। ਪਰ ਮੇਰੀ ਇੱਕ ਗੱਲ ਯਾਦ ਰੱਖੋ, ਢੀਂਡਸਿਆਂ ਨੂੰ ਮੈਂ ਨਸੀਹਤ ਦੇਣਾ ਕਿ ਜਿਵੇਂ ਬਰਨਾਲਾ ਪਰਿਵਾਰ ਦਾ ਬਾਦਲਾਂ ਨੇ ਜਿਹੜਾ ਵਾ ਸਿਆਸੀ ਉਹਨਾਂ ਦੀ ਹੋਂਦ ਖਤਮ ਕਰਤੀ, ਅੱਜ ਬਰਨਾਲਾ ਪਰਿਵਾਰ ਦਾ ਕੋਈ ਪੰਜਾਬ 'ਚ ਜ਼ਿਕਰ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਬਾਦਲ ਪਰਿਵਾਰ ਭਵਿੱਖ 'ਚ ਢੀਂਡਸਿਆਂ ਦੀ ਸਿਆਸੀ ਹੋਂਦ ਖਤਮ ਕਰੂਗਾ। ਜਿੱਥੋਂ ਪਰਮਿੰਦਰ ਢੀਂਡਸਾ ਖੜਾ ਹੋਊਗਾ, ਬਾਦਲ ਖੁਦ ਉਹਨੂੰ ਹਰਾਉਣਗੇ, ਜਿਵੇਂ ਵੱਡੇ ਢੀਂਡਸੇ ਨੂੰ ਬਾਦਲ ਹਰਾਉਂਦੇ ਰਹੇ ਆ।
ਬੜੇ ਸਿਆਸੀ ਲੀਡਰ ਨੇ, ਖਾਸ ਕਰਕੇ ਅਕਾਲੀ ਲੀਡਰ ਨੇ, ਜਿਹੜੇ ਕਹਿੰਦੇ ਨੇ ਕਿ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਤੋਂ ਅਕਾਲੀ ਦਲ ਸੰਯੁਕਤ ਚੱਲਦਾ ਨਹੀਂ ਸੀ ਪਿਆ, ਉਹਨਾਂ ਦੇ ਕੋਲੋਂ ਚਲਾਇਆ ਨਹੀਂ ਸੀ ਜਾ ਰਿਹਾ, ਤਾਂ ਕਰਕੇ ਵਾਪਸੀ ਉਹਨਾਂ ਨੇ ਪਾ ਲਈ ਆ, ਚਾਲੇ ਪਾ ਲਏ ਨੇ।
ਵੇਖੋ, ਜਿਹੜੀ ਚਲਾਉਣ ਦੀ ਗੱਲ ਆ, ਜਦੋਂ ਪਾਰਟੀ ਬਣਾਈ ਦੀ ਆ, ਜਿਹੜਾ ਪ੍ਰਧਾਨ ਹੁੰਦਾ ਉਹਨੇ ਪਾਰਟੀ ਚਲਾਉਣੀ ਹੁੰਦੀ ਹੈ। ਇਹਦੇ ਲਈ ਫਿਰ ਢੀਂਡਸੇ ਦੋਸ਼ੀ ਆ ਨਾ, ਜੇ ਪਾਰਟੀ ਨਹੀਂ ਚਲਾ ਸਕੇ ਤੇ ਪਾਰਟੀ ਨਹੀਂ ਚਲਾ ਸਕੇ ਤੇ ਢੀਂਡ ਵੱਡਾ ਢੀਂਡਸਾ, ਛੋਟਾ ਢੀਂਡਸਾ, ਫਿਰ ਦੋਵੇਂ ਦੋਸ਼ੀ ਨੇ। ਫਿਰ ਤੇ ਦੋਵੇਂ ਦੋਸ਼ੀ ਨੇ, ਨਹੀਂ ਚਲਾ ਸਕੇ ਤੇ ਇਹ 'ਚ ਕਿਸੇ ਦਾ ਤੇ ਕੀ ਕਸੂਰ ਆ?
ਇੱਕ ਬੜੀ ਵੱਡੀ ਮੰਗ ਸੀਗੀ ਸੁਖਦੇਵ ਸਿੰਘ ਢੀਂਡਸਾ ਦੀ ਕਿ ਜਦ ਤੱਕ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਹੇਠਾਂ ਨਹੀਂ ਲੱਥਦੇ, ਅਕਾਲੀ ਦਲ ਦਾ ਕੁਝ ਨਹੀਂ ਹੋ ਸਕਦਾ। ਕਿ ਹੁਣ ਸੁਖਬੀਰ ਸਿੰਘ ਬਾਦਲ ਦੇ ਕੁਰਸੀ ਤੇ ਬੈਠੇ ਬੈਠੇ ਅਕਾਲੀ ਦਲ ਦਾ ਗ੍ਰਾਫ ਹੁਣ ਤਾਂ ਵੱਧ ਜਾਊਗਾ, ਤਾਂ ਜੁਆਇਨ ਕਰ ਲਿਆ ਵਾਪਸ?
ਵੇਖੋ, ਪਹਿਲੀ ਤਾਂ ਗੱਲ ਇਹ ਆ ਵੀ ਇੱਕ ਨਾ ਪੰਜਾਬ 'ਚ ਕਹਾਵਤ ਆ ਵੀ ਥੁੱਕ ਕੇ ਚੱਟਣਾ। ਇਹ ਥੁੱਕ ਕੇ ਚੱਟਣ ਵਾਲੀ ਗੱਲ ਹੋਈ ਆ ਵੀ ਜਦੋਂ ਢੀਂਡਸੇ ਐਲਾਨ ਕਰਦੇ ਆ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਅਸੀਂ ਕਦੇ ਵੀ ਅਕਾਲੀ ਦਲ 'ਚ ਇਕੱਠੇ ਨਹੀਂ ਹੋਵਾਂਗੇ, ਸੁਖਬੀਰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਾਸੇ ਹੋਵੇ, ਅਸਤੀਫਾ ਦੇਵੇ, ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਣ ਦਾ ਸੋਚ ਸਕਦੇ ਹਾਂ। ਅੱਜ ਸੁਖਬੀਰ ਸਿੰਘ ਬਾਦਲ ਉਸੇ ਹੀ ਕੁਰਸੀ ਤੇ ਬਿਰਾਜਮਾਨ ਆ, ਉਸੇ ਹੀ ਉਹਦੀ ਕੋ ਪ੍ਰਧਾਨਗੀ ਆ ਤੇ ਉਹਦੀ ਅਗਵਾਈ ਦੇ ਵਿੱਚ ਸੀਰੀ ਬਣ ਕੇ ਸ਼ਾਮਲ ਹੋ ਗਏ।
ਹੁਣ ਗੱਲ ਸਾਰੀ ਆ ਗਈ ਪਾਰਟੀ ਦੇ ਉੱਤੇ। ਢੀਂਡਸਾ ਸਾਹਿਬ ਤਾਂ ਹੋ ਗਏ, ਉਹਨਾਂ ਦੇ ਪੁੱਤਰ ਹੋ ਗਏ, ਹੁਣ ਪਾਰਟੀ ਪਿੱਛੋਂ ਕੀ ਕਰੂਗੀ ਪਾਰਟੀ ਦਾ ਹੁਣ ਕੀ ਕੁਝ ਹੋਣਾ?
ਵੇਖੋ, ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੀ ਵੀ ਸਾਡੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਲੀਡਰਸ਼ਿਪ ਆ, ਕੁਝ ਤੇ ਅੱਜ ਆ ਗਈ ਆ, ਕੁਛ ਦੂਰ ਹੋਣ ਕਾਰਨ ਜਾਂ ਰੁਝੇਵਿਆਂ ਕਾਰਨ ਅੱਜ ਜਿਹੜੀ ਆ ਨਹੀਂ ਆ ਸਕੀ। ਉਹਦੇ ਵਾਸਤੇ ਅਸੀਂ ਪੰਦਰਾਂ ਤਰੀਕ ਨੂੰ ਅੰਮ੍ਰਿਤਸਰ ਮੀਟਿੰਗ ਸੱਦੀ ਆ। ਉਹਦੇ 'ਚ ਕਾਫਲਾ ਵੱਡਾ ਕਰਾਂਗੇ, ਜ਼ਿਲ੍ਹਿਆਂ 'ਚ ਜਾਵਾਂਗੇ, ਪੰਜਾਬ ਦੇ ਲੋਕਾਂ 'ਚ ਜਾਵਾਂਗੇ, ਮੁੱਦੇ ਲੈ ਕੇ ਜਾਵਾਂਗੇ ਤੇ ਇਹ ਕਾਫਲਾ ਵੱਡਾ ਕਰਾਂਗੇ, ਵੱਡੀ ਸ਼ਕਤੀ ਪੈਦਾ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ।
ਜਿਸ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਸੰਯੁਕਤ ਬਣਾਇਆ ਗਿਆ ਸੀਗਾ ਔਰ ਅੰਤ ਤੱਕ ਆਉਂਦੇ ਆਉਂਦੇ ਜਿਹੜੇ ਮੁੱਦੇ ਬਣ ਗਏ, ਭਾਵੇਂ ਉਹਦੇ ਵਿੱਚ ਮੇਨ ਮੁੱਦਾ ਆਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਅਹੁਦੇ ਤੋਂ ਲਾਹਿਆ ਜਾਵੇ, ਕੀ ਤੁਹਾਨੂੰ ਉਹ ਆਉਂਦੇ ਭਵਿੱਖ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ? ਅਕਾਲੀ ਦਲ ਜਿਹੜਾ ਸੰਯੁਕਤ ਤੁਸੀਂ ਬਣਾਇਆ ਹੋਇਆ, ਅਸਲ ਦੇ ਵਿੱਚ ਕੀ ਅਕਾਲੀ ਦਲ ਸੰਯੁਕਤ ਹੋਊਗਾ, ਵੱਖ-ਵੱਖ ਧੜੇ ਰਲੂਗੇ? ਕਿਉਂਕਿ ਹਰ ਧੜਾ ਇਸ ਵੇਲੇ ਆਹੀ ਚਾਹੁੰਦਾ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਹਟਾਈ ਜਾਵੇ।
ਵੇਖੋ ਵੇਖੋ ਤੇ ਬਾਦਲਾਂ ਦੇ ਨਾਲ ਭਾਵੇਂ ਹਜ਼ਾਰ ਢੀਂਡਸੇ ਰਲ ਜਾਣ, ਬਾਦਲਾਂ ਦੀ ਅਗਾਈ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਸਰਵਾਈਵ ਨਹੀਂ ਕਰ ਸਕਦਾ, ਇਹ ਗੱਲ ਪੱਕੀ ਹੈ। ਸੁਖਬੀਰ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਤੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਹਮਾਇਤ ਦੇਣ ਨੂੰ ਤਿਆਰ ਨਹੀਂ ਹੈ। ਜਦੋਂ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਛੱਡੂਗਾ, ਪੰਜਾਬ ਦੇ ਲੋਕਾਂ ਦੀ ਇੱਛਾ ਵਾ, ਤਮੰਨਾ ਵਾ, ਭਾਵਨਾ ਵਾ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰੀਏ, ਇਹਨੂੰ ਤਕੜਿਆ ਕਰੀਏ। ਪਰ ਜਿੰਨੀ ਦੇਰ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਨਾਲ ਚੰਬੜਿਆ, ਉਨੀ ਦੇਰ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਮਜ਼ਬੂਤ ਨਹੀਂ ਹੋ ਸਕਦਾ, ਨਾ ਲੋਕਾਂ ਨੂੰ ਪ੍ਰਵਾਨ ਹੋਣਾ ਵਾ।
ਅੱਛਾ ਭੋਮਾ ਸਾਹਿਬ, ਅੰਤ ਤੱਕ ਆਉਂਦੇ ਆਉਂਦੇ ਨਾ ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ ਇੱਕ ਲੀਡਰ ਦੇ ਬਾਰੇ, ਖਾਸ ਕਰਕੇ ਬੀਬੀ ਜਗੀਰ ਕੌਰ ਬਾਰੇ, ਕਿਉਂਕਿ ਹੁਣੇ ਤਾਂ ਢੀਂਡਸਾ ਸਾਹਿਬ ਨੇ ਤਾਂ ਜੁਆਇਨ ਕਰ ਲਿਆ, ਪਰ ਬੀਬੀ ਜਗੀਰ ਕੌਰ ਜਿਹੜੇ ਕਹਿੰਦੇ ਨੇ ਕਿ ਮੈਨੂੰ ਭਾਈ ਪਾਰਟੀ ਚੋਂ ਕੱਢਿਆ ਗਿਆ ਸੀ, ਮੈਂ ਅਲੱਗਾ ਨਹੀਂ ਹੋਈ, ਤੇ ਦੂਜੇ ਪਾਸੇ ਉਹ ਅਜੇ ਤੱਕ ਵਾਪਸ ਨਹੀਂ ਗਏ। ਅਜੇ ਤੱਕ ਜੇ ਉਹਨਾਂ ਨਾਲ ਗੱਲ ਵੀ ਕਰੀਏ ਤਾਂ ਉਹਨਾਂ ਦਾ ਆਹੀ ਕਹਿਣਾ ਕਿ ਮੇਰਾ ਕੋਈ ਪ੍ਰੋਗਰਾਮ ਐਂ ਦਾ ਨਹੀਂ ਹੈਗਾ, ਮੈਨੂੰ ਬੁਲਾਉਣਗੇ, ਮੇਰੇ ਨਾਲ ਬਹਿ ਕੇ ਨਿਬੇੜ ਲੈਣ ਸਾਰਾ ਕੁਝ ਤੇ ਨਿਬੜ ਜਾਊਗਾ। ਤੁਹਾਨੂੰ ਕੀ ਲੱਗਦਾ ਕਿ ਬੀਬੀ ਜਗੀਰ ਕੌਰ ਵਾਪਸ ਜਾਣਗੇ ਢੀਂਡਸਾ ਸਾਹਿਬ ਤੋਂ ਬਾਅਦ?
ਇਹ ਤੇ ਤੁਸੀਂ ਬੀਬੀ ਜੀ ਨੂੰ ਸਵਾਲ ਪੁੱਛੋ ਤੇ ਸਹੀ ਆ, ਮੈਂ ਇਹਦਾ ਜਵਾਬ ਕੀ ਦੇ ਸਕਦਾ ਕਿ ਬੀਬੀ ਜੀ ਨੇ ਬਾਹਰ ਰਹਿਣਾ, ਬੀਬੀ ਜੀ ਨੇ ਮੁੜ ਵਾਪਸ ਹੋਣਾ, ਇਹ ਸਵਾਲ ਦਾ ਜਵਾਬ ਤੇ ਬੀਬੀ ਜੀ ਦੇ ਸਕਦੇ।
ਪਰ ਅਕਾਲੀ ਦਲ ਸੰਯੁਕਤ ਦੇ ਨਾਲ ਤਾਂ ਬੀਬੀ ਜਗੀਰ ਕੌਰ ਦੀ ਜਿਹੜੀ ਸਾਂਝ ਸੀਗੀ ਹੌਲੀ ਹੌਲੀ ਬਣਦੀ ਨਜ਼ਰ ਆਉਣ ਲੱਗੀ।
ਕੋਈ ਨਹੀਂ, ਜੇ ਸਾਡੇ ਕਾਫਲੇ 'ਚ ਰਲਣਗੇ ਤੇ ਅਸੀਂ ਨਾਲ ਲੈ ਕੇ ਚੱਲਾਂਗੇ, ਉਹਨਾਂ ਨੂੰ ਅੱਗੇ ਲਾ ਕੇ ਚੱਲਾਂਗੇ, ਸਗੋਂ ਅਸੀਂ ਉਹਨਾਂ ਨੂੰ ਮਿਲਾਂਗੇ, ਉਹਨਾਂ ਨਾਲ ਸਲਾਹ ਕਰਾਂਗੇ। ਜੇ ਉਹਨਾਂ ਦੀ ਤਮੰਨਾ ਵਾ ਕਿ ਸੱਚੇ ਸੁੱਚੇ ਪੰਥ ਦੀ ਆਪਾਂ ਗੱਲ ਕਰਨੀ ਆ, ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਆ, ਪੰਥ ਦੇ ਹਿੱਤਾਂ ਦੀ ਗੱਲ ਕਰਨੀ ਆ, ਤੇ ਅਸੀਂ ਕਿਉਂ ਨਹੀਂ ਬੀਬੀ ਜੀ ਨੂੰ ਅੱਗੇ ਲਾ ਕੇ ਤੋਰਾਂਗੇ।
ਅੱਛਾ, ਇੱਕ ਅੰਤਲਾ ਸਵਾਲ ਮੇਰਾ ਇਹੀ ਹੈ ਕਿ ਕੀ ਹੁਣ ਢੀਂਡਸਾ ਸਾਹਿਬ ਤੇ ਉਹਨਾਂ ਦੇ ਪੁੱਤਰ ਦੇ ਜਾਣ ਤੋਂ ਬਾਅਦ ਅਕਾਲੀ ਦਲ ਸੰਯੁਕਤ ਜਿਹੜਾ ਆ ਉਹ ਕਿਤੇ ਡਾਮਾਡੋਲ ਤਾਂ ਨਹੀਂ ਹੋ ਗਿਆ, ਕਿਤੇ ਡਗਮਗਾ ਤਾਂ ਨਹੀਂ ਗਿਆ?
ਨਹੀਂ, ਜਬੇ ਬਾਣ ਲੱਗ ਗਿਓ ਤਬੇ ਰੋਸ ਜਾਗਿਓ, ਇਹ ਸਗੋਂ ਅੱਗੇ ਨਾਲੋਂ ਵੀ ਤਗੜਾ ਹੋ ਕੇ ਨਿਕਲੂਗਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ।
ਠੀਕ ਹੈ, ਤੇ ਬਿਲਕੁਲ ਇਹ ਹਾਲਾਤ ਨੇ ਫਿਲਹਾਲ।
thank you.
ਅਕਾਲੀ ਦਲ ਸੰਯੁਕਤ ਜਿਹੜਾ ਆ, ਉਹਨਾਂ ਨੇ ਇੱਕ ਅਲੱਗਾ ਪ੍ਰੈਸ ਕਾਨਫਰੰਸ ਕੀਤੀ ਜਦੋਂ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਅਲੱਗਾ ਹੁੰਦੇ ਨੇ ਔਰ ਵਾਪਸ ਘਰ ਵਾਪਸੀ ਕਰਦੇ ਨੇ ਅਕਾਲੀ ਦਲ ਬਾਦਲ ਦੇ ਵਿੱਚ। ਖੈਰ, ਇਹਨਾਂ ਹਾਲਾਤਾਂ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਅਕਾਲੀ ਦਲ ਦਾ ਗ੍ਰਾਫ ਵੱਧਦਾ ਨਹੀਂ ਵੱਧਦਾ, ਉਹ ਸਮਾਂ ਦੱਸੇਗਾ। ਪਰ ਪਾਰਟੀ ਪੰਦਰਾਂ ਤਰੀਕ ਮਿੱਥ ਕੇ ਬੈਠੀ ਹੈ। ਅਕਾਲੀ ਦਲ ਸੰਯੁਕਤ ਪੰਦਰਾਂ ਤਰੀਕ ਨੂੰ ਕੀ ਕਰੂਗੀ, ਦੇਖਣਾ ਹੋਵੇਗਾ। ਬਣੇ ਰਹੋ one india punjabi ਤੇ।
Subscribe to One India channel and never miss an update.